ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube, Instagram ਤੇ Facebook channel Sekhon Dairy Farm Moom ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਵਿਕਰੀ ਲਈ ਲੈ ਕੇ ਆਏ ਹਾਂ ਚਾਰ ਬੱਸੀਆਂ, ਜਿਹਦੇ ਵਿੱਚ ਦੋਸਤੋ ਦੋ ਐਚ ਐਫ ਤੇ ਦੋ ਜਰਸੀ ਬੱਸੀਆਂ ਬਹੁਤ ਪਿਆਰੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ ਦੋਸਤੋ, ਜਰਸੀ ਬੱਸੀਆਂ ਦੇ ਵਿੱਚ ਇਹ ਜਿਹੜੀ ਲਾਲ ਬੱਸੀ ਆ ਬਹੁਤ ਪਿਆਰੀ, ਤੇ ਜਿਹਦੇ ਟੈਗ ਵੀ ਦੇਖ ਸਕਦੇ ਹੋ ਕੰਨ ਦੇ ਵਿੱਚ ਲੱਗਿਆ ਹੋਇਆ, ਤੇ ਬਹੁਤ ਪਿਆਰੀ ਬੱਸੀ ਆ। ਤੇ ਇੱਕ ਆਪਣੇ ਕੋਲ ਦੋਸਤੋ ਬਲੈਕ ਜਰਸੀ ਆ, ਦੇਖ ਸਕਦੇ ਹੋ ਬਲੈਕ ਜਰਸੀ, ਤੇ ਦੋ ਆਪਣੇ ਕੋਲ ਐਚ ਐਫ। ਜਿਹੜੀ ਵਾਈਟ ਦੇ ਵਿੱਚ ਚਿੱਟੇ ਰੰਗ ਦੇ ਵਿੱਚ ਐਚ ਐਫ ਗਾਂ ਬੱਸੀ ਹੈਗੀ ਆ, ਇਹ ਸੀਮਨ ਮੰਗ ਰਹੀ ਆ ਅੱਜ, ਤਾਰਾਂ ਦੇ ਰਹੀ ਆ ਕੱਲ੍ਹ ਦੀ, ਤੇ ਨਾਲ ਇੱਕ ਡੱਬੀ ਬੱਸੀ ਖੜੀ ਆ। ਤੇ ਜਾਂ ਕਿਸੇ ਭਰਾ ਨੂੰ ਐਚ ਐਫ ਚਾਹੀਦੀ ਹੋਵੇ ਬੱਸੀ, ਜੋੜੀ ਲੈਣੀ, ਜੋੜੀ ਵੀ ਆਪਾਂ ਦੇ ਦਾਂਗੇ। ਤੇ ਜੇ ਆਪਾਂ ਤੋਂ ਜਰਸੀਆਂ ਦੀ ਜੋੜੀ ਲੈਣੀ ਹੋਵੇ ਤਾਂ ਆਪਣੇ ਕੋਲ ਦੋ ਜਿਹੜੀਆਂ ਹੈਗੀਆਂ ਜਰਸੀ ਬੱਸੀਆਂ ਨੇ ਬਹੁਤ ਪਿਆਰੀਆਂ, ਦੇਖ ਸਕਦੇ ਹੋ, ਇੱਕ ਇਹ ਨਿੱਕੀ ਬੱਸੀ ਲਾਲ ਤੇ ਇੱਕ ਜਰਸੀ ਦੇ ਵਿੱਚ ਆਪਣੇ ਕੋਲ ਬਲੈਕ ਬੱਸੀ ਆ ਜਿਹੜੀ ਖੜੀ ਆ, ਤੇ ਬਹੁਤ ਪਿਆਰੀਆਂ ਬੱਸੀਆਂ ਨੇ। ਤੇ ਜੇ ਕੋਈ ਵੀਰ ਚਾਰੇ ਬੱਸੀਆਂ ਖਰੀਦਣਾ ਚਾਹੁੰਦਾ ਤਾਂ ਚਾਰਾਂ ਦਾ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦਿੱਤੇ ਗਏ ਨੰਬਰ 'ਤੇ ਆਪਾਂ ਵੀਡੀਓ ਦੇ ਵਿੱਚ ਨੰਬਰ ਦੇਵਾਂਗੇ। ਤੇ ਬਹੁਤ ਪਿਆਰੀਆਂ ਦੋਸਤੋ ਬੱਚੀਆਂ, ਇੱਕ ਸਾਲ ਦੇ ਵਿੱਚ ਹੀ ਇਹਨਾਂ ਨੇ ਯਾਨੀ ਦੀ ਤਿਆਰ ਹੋ ਜਾਣਾ, ਕਿਉਂਕਿ ਖੁਰਾਕ ਦੇ ਸਿਰ 'ਤੇ ਆ, ਥੋੜ੍ਹੀਆਂ ਲਿੱਸੀਆਂ ਨੇ। ਜਦੋਂ ਇਹਨਾਂ ਨੂੰ ਫੀਡ ਵਗੈਰਾ ਪਊਗੀ ਤਾਂ ਬਹੁਤ ਸੋਹਣੀਆਂ ਤਿਆਰ ਹੋਣਗੀਆਂ। ਲਓ ਜੀ ਦੋਸਤੋ, ਇਹ ਜਿਹੜੀ ਬੱਸੀ ਬੈਠੀ ਆ ਇਹ ਤਾਰਾਂ ਦੇ ਰਹੀ ਆ, ਪਰ ਆਪਾਂ ਸੀਮਨ ਹਜੇ ਨਹੀਂ ਰਖਾਇਆ। ਤੇ ਇਹਦੇ ਨਾਲ ਹੀ ਇੱਕ ਡੱਬੀ ਬੱਸੀ ਖੜੀ ਆ, ਇਹ ਬਹੁਤ ਪਿਆਰੀ ਆ ਵੀ ਬੱਸੀ। ਤੇ ਇੱਧਰ ਜਿਹੜੀਆਂ ਬੱਸੀਆਂ ਨੇ ਦੋ ਜਰਸੀ ਨੇ, ਤੇ ਜੇ ਵੀਰ ਕਿਸੇ ਨੂੰ ਜਰਸੀ ਚਾਹੀਦੀ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਸਿੰਗਲ ਤਾਂ ਨਹੀਂ ਆਪਾਂ ਜਾਣੀ ਦੀ ਜੋੜੀ ਜੋੜੀ ਜੇ ਕੋਈ ਲੈਣਾ ਚਾਹੁੰਦਾ ਵੀਰ ਤਾਂ ਆਪਾਂ ਦੇ ਕੇ ਖੁਸ਼ ਹਾਂ, ਕਿਉਂਕਿ ਚਲੋ ਦੋ ਜਾਨਵਰ ਇਕੱਠੇ ਪਲ ਜਾਂਦੇ ਆ, ਜੀਅ ਲੱਗਿਆ ਰਹਿੰਦਾ ਜਾਨਵਰ ਦਾ। ਜੇ ਕੋਈ ਸਿੰਗਲ ਵਾਲਾ ਵੀ ਹੋਊ ਤਾਂ ਆਪਾਂ ਹੋਰ ਜਿਹਾ ਰੇਟ ਕਰਕੇ ਜਾਣੀ ਦੀ ਦੇ ਦੇਵਾਂਗੇ। ਤੇ ਜਿਹੜੀ ਬਲੈਕ ਜਰਸੀ ਆ ਦੋਸਤੋ, ਕਾਫੀ ਡਿਮਾਂਡ ਹੁੰਦੀ ਆ ਬਲੈਕ ਦੀ, ਤੇ ਇਹ ਜਿਹੜੀ ਬਲੈਕ ਜਰਸੀ ਆਪਣੇ ਕੋਲ ਕਾਫੀ ਪਿਆਰੀ ਆ ਤੇ ਬਹੁਤ ਹੀ ਜਿਹੜੀ ਸੋਹਣੀ ਜਰਸੀ ਆ, ਤੇ ਇਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਬਿਲਕੁਲ ਨਿੱਕੇ ਕੰਨ ਆ ਇਹਨਾਂ ਦੇ, ਬਰੀਕੀ।